ਧੰਨ ਗੁਰੂ ਤੇਗ ਬਹਾਦਰ ਮਹਾਰਾਜ ਇਸ ਨਿੰਮ ਦੇ ਰੁੱਖ ਹੇਠਾਂ ਬੈਠੇ, ਜ਼ਹਿਰ ਨਾਲ ਭਰਿਆ ਹੋਇਆ ਨਿੰਮ ਮਿੱਠਾ ਹੋ ਗਿਆ। ਬਹੁਤ ਹੀ ਘੱਟ ਸੰਗਤਾਂ ਨੇ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕੀਤੇ ਹੋਣਗੇ। ਆਓ ਅੱਜ ਤੁਹਾਨੂੰ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਾਉਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਅਤੇ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਤੁਸੀਂ ਬੜੀ ਵਾਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਇਤਿਹਾਸ ਸੁਣਿਆ ਹੈ ਵੀ ਗੁਰੂ ਸਾਹਿਬ ਜੀਆਂ ਨੇ ਕੌੜੇ ਰੀਠੇ ਮਿੱਠੇ ਕਰ ਦਿੱਤੇ, ਪਰ ਅੱਜ ਜਿਸ ਗੁਰਦੁਆਰਾ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਇਸ ਪਾਵਨ ਪਵਿੱਤਰ ਅਸਥਾਨ ਤੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਕੌੜੀ ਨਿੰਮ ਨੂੰ ਮਿੱਠਾ ਕੀਤਾ। ਜਿਸ ਵੇਲੇ ਨਿੰਮ ਦੇ ਰੁੱਖ ਹੇਠਾਂ ਆ ਕੇ ਨੌਵੇਂ ਪਾਤਸ਼ਾਹ ਬੈਠੇ ਤੇ ਸੰਗਤ ਜੀ ਨਿੰਮ ਨੇ ਆਪਣੀ ਕੁੜੱਤਣ ਹੀ ਛੱਡ ਦਿੱਤੀ। ਇਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਗੁਰਦੁਆਰਾ ਨਿੰਮ ਸਾਹਿਬ ਪੈ ਗਿਆ। ਰਾਜਪੁਰੇ ਤੋਂ ਪਟਿਆਲੇ ਜਾਂਦੇ ਸਮੇਂ ਰਸਤੇ ਵਿੱਚ ਇਹ ਪਿੰਡ ਆਉਂਦਾ ਹੈ। ਪਿੰਡ ਦਾ ਨਾਮ ਹੈ ਆਕੜ। ਆਕੜ ਪਿੰਡ ਵਿੱਚ ਗੁਰਦੁਆਰਾ ਨਿੰਮ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਉਸ ਨਿੰਮ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਜਿੱਥੇ ਸਤਿਗੁਰੂ ਜੀ ਆ ਕੇ ਬੈਠੇ। ਨਾਲ ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਬਹੁਤ ਸੋਹਣਾ ਸਰੋਵਰ ਬਣਿਆ ਹੋਇਆ, ਆਪ ਜੀ ਨੇ ਦਰਸ਼ਨ ਦੀਦਾਰ ਕੀਤੇ ਹਨ। ਆਓ ਹੁਣ ਤੁਹਾਨੂੰ ਅੰਦਰ ਦਰਬਾਰ ਹਾਲ ਵਿੱਚ ਲੈ ਕੇ ਜਾਂਦੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਦਰਬਾਰ ਕਿੰਨਾ ਸੋਹਣਾ ਸਜਿਆ ਹੋਇਆ, ਬਹੁਤ ਸੋਹਣਾ ਸਤਿਗੁਰੂ ਜੀਆਂ ਦਾ ਦਰਬਾਰ ਬਣਿਆ ਹੋਇਆ। ਆਪ ਜੀ ਸਾਹਮਣੇ ਦਰਸ਼ਨ ਕਰ ਰਹੇ ਹੋ। ਨਾਲ ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਨਾਲ ਨਾਲ ਆਪਾਂ ਇੱਥੋਂ ਦਾ ਇਤਿਹਾਸ ਵੀ ਆਪ ਜੀ ਨੂੰ ਸਰਵਣ ਕਰਾਉਂਦੇ ਹਾਂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਪਿੰਡ ਨੌ ਲੱਖਾ ਤੋਂ ਚੱਲ ਕੇ ਇਸ ਪਿੰਡ ਵਿੱਚ ਆਉਂਦੇ ਆ। ਪਿਛਲੇ ਬਲੌਗ ਵਿੱਚ ਤੁਹਾਨੂੰ ਅਸੀਂ ਪਿੰਡ ਨੌ ਲੱਖਾ ਦੇ ਵੀ ਦਰਸ਼ਨ ਕਰਾਏ ਆ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਵੇਖੀ, ਉਹ ਵੀ ਵੀਡੀਓ ਵੇਖੋ ਜਾ ਕੇ, ਉੱਥੇ ਦਾ ਵੀ ਵਿਲੱਖਣ ਇਤਿਹਾਸ ਸਰਵਣ ਕਰੋ। ਨੌ ਲੱਖਾ ਤੋਂ ਚੱਲ ਕੇ ਸਤਿਗੁਰੂ ਜੀ ਇਸ ਅਸਥਾਨ ਤੇ ਆਉਂਦੇ ਆ। ਗੁਰੂ ਸਾਹਿਬ ਜੀ ਦਾ ਪੂਰਾ ਪਰਿਵਾਰ ਗੁਰੂ ਜੀ ਦੇ ਨਾਲ ਹੈ। ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਅਤੇ ਲੱਖੀ ਸ਼ਾਹ ਬਣਜਾਰਾ ਵੀ ਸਤਿਗੁਰੂ ਜੀ ਦੇ ਨਾਲ ਹੈ। ਹੋਰ ਵੀ ਬੇਅੰਤ ਸੰਗਤਾਂ ਗੁਰੂ ਜੀ ਦੇ ਨਾਲ ਇਸ ਪਿੰਡ ਵਿੱਚ ਆਉਂਦੀਆਂ ਹਨ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਇੱਕ ਨਿੰਮ ਦੇ ਦਰਖਤ ਦੇ ਹੇਠਾਂ ਦੁਪਹਿਰਾ ਕੱਟਦੇ ਆ। ਜਿਸ ਰੁੱਖ ਹੇਠਾਂ ਗੁਰੂ ਜੀ ਆ ਕੇ ਬੈਠੇ, ਉਹ ਰੁੱਖ ਨੇ ਆਪਣਾ ਸੁਭਾਅ ਹੀ ਬਦਲੀ ਕਰ ਦਿੱਤਾ, ਕੁੜੱਤਣ ਹੀ ਛੱਡ ਦਿੱਤੀ। ਸੰਗਤ ਜੀ, ਗੁਰੂ ਦੇ ਦਰਸ਼ਨ ਕਰਕੇ ਨਿੰਮ ਆਪਣਾ ਸੁਭਾਅ ਬਦਲੀ ਕਰ ਸਕਦੀ ਆ, ਆਪਾਂ ਕਿਉਂ ਨਹੀਂ ਆਪਣਾ ਸੁਭਾਅ ਬਦਲੀ ਕਰਦੇ? ਆਪਾਂ ਵੀ ਹੰਕਾਰ ਛੱਡੀਏ, ਹਉਮੈ ਛੱਡੀਏ। ਆਓ ਹੁਣ ਤੁਹਾਨੂੰ ਉਸ ਨਿੰਮ ਦੇ ਦਰਸ਼ਨ ਕਰਾਉਂਦੇ ਆ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋ, ਉਸ ਨਿੰਮ ਦੇ ਰੁੱਖ ਹੇਠਾਂ ਆ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਸਨ। ਇਹ ਨਿੰਮ ਤਾਂ ਸੁੱਕ ਗਿਆ, ਪਰ ਨਾਲ ਇਹਦੇ ਨਵਾਂ ਨਿੰਮ ਦਾ ਰੁੱਖ ਲਾਇਆ ਗਿਆ। ਇੱਥੇ ਇੱਕ ਮੈਂ ਬੇਨਤੀ ਹੋਰ ਕਰਦੇ ਹਾਂ, ਸਾਨੂੰ ਸੇਵਾਦਾਰ ਵੀਰਾਂ ਨੇ ਦੱਸਿਆ, ਕਹਿੰਦੇ ਕੁਝ ਸਾਲ ਪਹਿਲਾਂ ਇਹ ਰੁੱਖ ਬਿਲਕੁਲ ਹਰਿਆ ਭਰਿਆ ਸੀ। ਗੁਰਦੁਆਰਾ ਸਾਹਿਬ ਨੂੰ ਵੱਡਾ ਕਰ ਦਿੱਤਾ ਗਿਆ, ਮਾਰਬਲ ਲਾ ਦਿੱਤਾ ਗਿਆ, ਪੱਥਰ ਲਾ ਦਿੱਤਾ ਗਿਆ। ਤੁਸੀਂ ਹੁਣ ਵੀ ਵੇਖ ਰਹੇ ਹੋ ਉਹ ਤਣੇ ਦੇ ਆਲੇ ਦੁਆਲੇ ਕਿਵੇਂ ਪੱਥਰ ਲਾਇਆ ਹੋਇਆ। ਜਿਵੇਂ ਹੀ ਇਸ ਰੁੱਖ ਦੇ ਆਲੇ ਦੁਆਲੇ ਪੱਥਰ ਲੱਗਦਾ ਹੈ ਤੇ ਸੰਗਤ ਜੀ ਇਹਦਾ ਧਰਤੀ ਨਾਲੋਂ ਸੰਪਰਕ ਟੁੱਟ ਜਾਂਦਾ ਹੈ ਤੇ ਇਹ ਰੁੱਖ ਹੌਲੀ ਹੌਲੀ ਸੁੱਕਣਾ ਸ਼ੁਰੂ ਹੋ ਗਿਆ। ਸੰਗਤ ਜੀ, ਸਾਡੀ ਕੌਮ ਦੀ ਬਦਕਿਸਮਤੀ ਹੈ, ਕਾਰ ਸੇਵਾ ਦੇ ਨਾਂ ਤੇ ਅਸੀਂ ਆਪਣੇ ਗੁਰੂ ਦੀਆਂ ਨਿਸ਼ਾਨੀਆਂ ਨੂੰ ਹੌਲੀ ਹੌਲੀ ਗਵਾ ਰਹੇ ਹਾਂ। ਵੱਡੇ ਵੱਡੇ ਗੁਰਦੁਆਰਾ ਸਾਹਿਬ ਅਸੀਂ ਬਹੁਤ ਬਣਾ ਦਿੱਤੇ, ਪਰ ਆਪਣੇ ਗੁਰੂ ਦੀਆਂ ਪੁਰਾਤਨ ਨਿਸ਼ਾਨੀਆਂ ਨੂੰ ਅਸੀਂ ਮਲੀਆ ਮੇਟ ਕਰ ਰਹੇ ਹਾਂ। ਇਸ ਪਿੰਡ ਦਾ ਹੀ ਇੱਕ ਬੰਦਾ ਸਾਨੂੰ ਦੱਸ ਰਿਹਾ ਸੀ, ਕਹਿੰਦਾ ਅਸੀਂ ਇਸ ਨਿੰਮ ਦੇ ਮਿੱਠੇ ਪੱਤਿਆਂ ਦਾ ਪ੍ਰਸ਼ਾਦ ਛਕਿਆ ਹੈ। ਹਜੇ ਵੀ ਆਪਾਂ ਸੰਭਲੀਏ, ਆਪਣੇ ਗੁਰੂ ਦੀਆਂ ਪੁਰਾਤਨ ਨਿਸ਼ਾਨੀਆਂ ਨੂੰ ਸਾਂਭੀਏ, ਹਜੇ ਵੀ ਵੇਲਾ ਹੈ। ਜੇ ਹਜੇ ਵੀ ਆਪਾਂ ਨਾ ਸੰਭਲੇ ਤਾਂ ਸੰਗਤ ਜੀ ਹੌਲੀ ਹੌਲੀ ਕਰਕੇ ਹਰ ਇੱਕ ਨਿਸ਼ਾਨੀ ਨੂੰ ਖਤਮ ਕਰ ਦਿੱਤਾ ਜਾਏਗਾ। ਇੱਥੇ ਹੀ ਇਸ ਬਲੌਗ ਦੀ ਸਮਾਪਤੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਜਰੂਰ ਲਿਖੋ ਤੁਸੀਂ ਕਿੱਥੋਂ ਸਾਡੀ ਵੀਡੀਓ ਵੇਖ ਰਹੇ ਹੋ। ਜਲਦ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।